ਸਥਾਨਕ ਵਿਧਾਇਕ ਨਰਿੰਦਰਪਾਲ ਸਵਨਾ ਵੱਲੋਂ ਲੋਕਾਂ ਦੀਆਂ ਮੁਸ਼ਕਲਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਸਮੇਂ-ਸਮੇਂ ਤੇ ਸਮਾਜ ਦੇ ਹਿੱਤ ਲਈ ਕੰਮ ਕੀਤੇ ਜਾਂਦੇ ਹਨ ਅਤੇ ਲੋਕਾਂ ਦੀਆਂ ਮੁਸ਼ਕਲਾਂ ਦੂਰ ਕੀਤੀਆਂ ਜਾਂਦੀਆਂ ਹਨ ਅਤੇ ਇੱਕ ਉਹਨਾਂ ਵੱਲੋਂ ਹੋਰ ਵੱਡਾ ਕੰਮ ਕੀਤਾ ਜਾ ਰਿਹਾ ਹੈ। ਪੰਜਾਬ ਸਰਕਾਰ ਨਾਲ ਮਿਲ ਕੇ ਉਹਨਾਂ ਵੱਲੋਂ ਜ਼ਿਲ੍ਹਾ ਫਾਜ਼ਿਲਕਾ ਦੇ ਸਰਕਾਰੀ ਹਸਪਤਾਲ ਵਿੱਚ ਡਾਇਲਸਿਸ ਯੂਨਿਟ ਸਥਾਪਿਤ ਕੀਤਾ ਜਾ ਰਿਹਾ ਹੈ, ਜਿੱਥੇ ਤਿੰਨ ਨਵੀਆਂ ਮਸ਼ੀਨਾਂ ਲੱਗ ਰਹੀਆਂ ਹਨ, ਤਾਂ ਜੋ ਲੋਕਾਂ ਨੂੰ ਦਿੱਕਤਾਂ ਆ ਰਹੀਆਂ ਤਾਂ ਉਹ ਜਲਦੀ ਤੋਂ ਜਲਦੀ ਦੂਰ ਹੋਣ। ਉਹਨਾਂ ਦਾ ਨਿਰੀਖਣ ਕਰਨ ਲਈ ਅੱਜ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਵੱਲੋਂ ਡਾਕਟਰਾਂ ਦੀ ਟੀਮ ਅਤੇ ਸਿਵਲ ਸਰਜਨ ਨੂੰ ਨਾਲ ਲੈ ਕੇ ਜ਼ਿਲ੍ਹੇ ਦੇ ਸਰਕਾਰੀ ਹਸਪਤਾਲ ਦਾ ਦੌਰਾ ਕੀਤਾ ਅਤੇ ਕਿਹਾ ਵੀ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ। ਇਸ ਮੌਕੇ ਬੋਲਦੇ ਹੋਏ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਅਤੇ ਸਿਵਲ ਸਰਜਨ ਫਾਜ਼ਿਲਕਾ ਚੰਦਰ ਸ਼ੇਖਰ ਨੇ ਹੋਰ ਕੀ ਕੁਝ ਕਿਹਾ ਅਤੇ ਹਸਪਤਾਲ ਵਿੱਚ ਕੀ ਕੀ ਨਵੀਆਂ ਮਸ਼ੀਨਾਂ ਲੱਗ ਰਹੀਆਂ ਹਨ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਸਾਹਿਬ, ਅੱਜ ਕਿਸ ਤਰ੍ਹਾਂ ਹਸਪੀਟਲ ਆਉਣਾ ਹੋਇਆ ਤੁਹਾਡਾ ਜੀ?
ਫਾਜ਼ਿਲਕਾ ਵਿੱਚ ਹਸਪੀਟਲ, ਜਿਹੜਾ ਸਰਕਾਰੀ ਹਸਪੀਟਲ ਆਪਣਾ, ਇੱਥੇ ਡਾਇਲਸਿਸ ਦੀਆਂ ਤਿੰਨ ਮਸ਼ੀਨਾਂ ਜਿਹੜੀਆਂ ਅਸੀਂ ਨਵੀਆਂ ਲਗਵਾ ਰਹੇ ਹਾਂ, ਉਹਨਾਂ ਦਾ ਇੰਸਟਾਲੇਸ਼ਨ ਦਾ ਜਿਹੜਾ ਕੰਮ ਚੱਲ ਰਿਹਾ ਮਸ਼ੀਨਾਂ ਦਾ, ਉਹਦਾ ਜਿਹੜਾ ਕੰਮ ਦੀ ਜੋ ਸਾਡੇ ਡਾਕਟਰ ਸਾਹਿਬਾਨ ਨੇ ਔਰ ਅਸੀਂ ਆ ਕੇ ਚੈੱਕ ਕੀਤਾ ਵੀ ਕਿੰਨੇ ਦਿਨਾਂ ਦੇ ਵਿੱਚ ਇਹ ਕੰਮ ਪੂਰਾ ਹੋਊਗਾ, ਤਾਂ ਟੀਮ ਸਾਰੀ ਲੱਗੀ ਹੈ। ਇੱਕ ਹਫ਼ਤੇ ਦੇ ਅੰਦਰ ਅੰਦਰ ਇਹ ਸਾਰੀਆਂ ਮਸ਼ੀਨਾਂ ਇੰਸਟਾਲ ਹੋ ਜਾਣਗੀਆਂ ਔਰ ਉਸ ਤੋਂ ਬਾਅਦ ਇਹ ਸਾਰੀਆਂ ਨਵੀਆਂ ਮਸ਼ੀਨਾਂ, ਜਿਨ੍ਹਾਂ ਨੂੰ ਵੀ ਕੋਈ ਡਾਇਲਿਸਿਸ ਦੀ ਜ਼ਰੂਰਤ ਪੈਂਦੀ ਹੈ, ਹੁਣ ਕਿਤੇ ਬਾਹਰ ਨਹੀਂ ਜਾਣਾ ਪਏਗਾ, ਕਿਉਂਕਿ ਪਹਿਲਾਂ ਵਾਲੀਆਂ ਮਸ਼ੀਨਾਂ ਸੀਗੀਆਂ, ਉਹ ਖਰਾਬ ਹੋ ਚੁੱਕੀਆਂ ਸੀ ਔਰ ਉਹਨਾਂ ਦੀ ਜਗ੍ਹਾ ਤੇ ਨਵੀਆਂ ਮਸ਼ੀਨਾਂ ਦੀ ਲੋੜ ਸੀ। ਨਵਾਂ ਜਿਹੜਾ ਸਿਸਟਮ ਹੈ, ਅਪਡੇਟਡ ਸਿਸਟਮ ਹੈ, ਉਹਦੀ ਜ਼ਰੂਰਤ ਸੀ, ਤਾਂ ਉਹ ਜਿਹੜਾ ਹਸਪੀਟਲ ਦੇ ਵਿੱਚ ਮੁਹੱਈਆ ਕਰਵਾਇਆ ਗਿਆ ਹੈ। ਬਹੁਤ ਵੱਡੀ ਡਿਮਾਂਡ ਸੀ ਇਲਾਕੇ ਦੇ ਕਈ ਲੋਕਾਂ ਦੀ, ਤਾਂ ਉਹ ਜਿਹੜੀ ਡਿਮਾਂਡ ਹੈ ਹੁਣ ਪੂਰੀ ਕਰ ਰਹੇ ਹਾਂ। ਹੁਣ ਕਿਸੇ ਨੂੰ ਵੀ ਸ਼ਹਿਰ ਤੋਂ ਬਾਹਰ ਡਾਇਲਿਸਿਸ ਕਰਾਉਣ ਲਈ ਨਹੀਂ ਜਾਣਾ ਪਏਗਾ। ਅਗਲੇ ਹਫਤੇ ਤੱਕ ਇਹ ਜਿਹੜੀਆਂ ਮਸ਼ੀਨਾਂ ਇੱਥੇ ਇੰਸਟਾਲ ਹੋ ਜਾਣਗੀਆਂ ਔਰ ਜੇ ਕਿਸੇ ਨੇ ਡਾਇਲਿਸਿਸ ਕਰਾਉਣਾ ਹੈ ਤਾਂ ਇੱਥੇ ਸਰਕਾਰੀ ਹਸਪੀਟਲ ਫਾਜ਼ਿਲਕਾ ਵਿਖੇ ਕਰਾ ਸਕਦਾ ਹੈ।
ਅਕਸਰ ਹੁੰਦਾ ਜੀ ਮਸ਼ੀਨਾਂ ਦਾ
ਆਪਰੇਟਰ, ਇੱਥੋਂ ਦੇ ਜਿਹੜੇ ਡਾਕਟਰ ਜਿਹੜੀਆਂ ਮਸ਼ੀਨਾਂ ਨੂੰ ਜਿਹੜਾ ਚਲਾਉਣਗੇ, ਆਪਰੇਟ ਕਰਨਗੇ, ਨਾਲ ਉਹਨਾਂ ਦਾ ਸਟਾਫ ਸਾਰਾ ਇੱਥੇ ਮੁਹੱਈਆ ਕਰਵਾ ਦਿੱਤਾ ਗਿਆ ਹੈ। ਇੱਕ ਹਫ਼ਤੇ ਦੇ ਅੰਦਰ ਅੰਦਰ ਇਹ ਮਸ਼ੀਨਾਂ ਇੰਸਟਾਲ ਹੋ ਜਾਣਗੀਆਂ ਔਰ ਉਸ ਤੋਂ ਬਾਅਦ ਇਹ ਮਸ਼ੀਨਾਂ ਚਲਵਾ ਦਿਆਂਗੇ ਔਰ ਡਾਕਟਰ ਜਿਹੜਾ ਇਹਨਾਂ ਮਸ਼ੀਨਾਂ ਨੂੰ ਜਿਹੜੇ ਚਲਾਉਣਗੇ, ਸਾਰਾ ਸਟਾਫ ਉਹ ਸਾਰਾ ਜਿਹੜਾ ਇੱਥੇ ਪ੍ਰੋਵਾਈਡ ਪਹਿਲਾਂ ਹੀ ਕਰਵਾ ਦਿੱਤਾ ਜਾ ਚੁੱਕਿਆ ਹੈ।
ਅੱਜ ਅਸੀਂ ਜੋ ਸਿਵਲ ਹਸਪੀਟਲ ਫਾਜ਼ਿਲਕਾ ਡੀਐਚ ਹੈ, ਇੱਥੇ ਡਾਇਲਸਿਸ ਦੀਆਂ ਸੇਵਾਵਾਂ ਸ਼ੁਰੂ ਕਰਨ ਲਈ ਜਿਹੜਾ ਹੰਸ ਫਾਊਂਡੇਸ਼ਨ ਵੱਲੋਂ ਮਸ਼ੀਨਾਂ ਭੇਜੀਆਂ, ਉਹਨਾਂ ਦੀ ਇੰਸਪੈਕਸ਼ਨਸ ਕੀਤੀ ਹੈ। ਉਹਨਾਂ ਵੱਲੋਂ ਜਿਹੜੀਆਂ ਮਸ਼ੀਨਾਂ ਨੂੰ ਇੰਸਟਾਲ ਕੀਤਾ ਜਾ ਰਿਹਾ ਔਰ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਵੀ ਅਸੀਂ 10 ਤੋਂ 15 ਦਿਨਾਂ ਦੇ ਵਿੱਚ ਵਿੱਚ ਇੱਥੇ ਡਾਇਲਸਿਸ ਸੇਵਾਵਾਂ ਸ਼ੁਰੂ ਕਰ ਦੇਵਾਂਗੇ। ਔਰ ਇਹਨਾਂ ਦੇ ਵਿੱਚ ਮੈਂ ਦੱਸਣਾ ਚਾਹੂੰਗਾ ਵੀ ਇਹ ਜੋ ਸੇਵਾਵਾਂ ਅਸੀਂ ਡੀਐਚ ਫਾਜ਼ਿਲਕਾ ਵਿਖੇ ਦੇ ਰਹੇ ਹਾਂ ਹੰਸ ਫਾਊਂਡੇਸ਼ਨ ਦੇ ਕੋਲੈਬੋਰੇਸ਼ਨ ਨਾਲ, ਇਹ ਡਾਇਲਸਿਸ ਟੋਟਲੀ ਫ੍ਰੀ ਹੋਏਗਾ। ਔਰ ਇਸ 'ਚ ਇਹ ਵੀ ਨਹੀਂ ਹੋਏਗਾ ਵੀ ਜੀ ਇੱਥੇ ਸਟਾਫ ਦੀ ਘਾਟ ਹੈ ਜਾਂ ਕੋਈ ਰੀਏਜੈਂਟਸ ਦੀ ਘਾਟ ਹੈ ਜਾਂ ਦਵਾਈਆਂ ਦੀ ਘਾਟ ਹੈ। ਸਾਰਾ ਕੁਝ ਹੰਸ ਫਾਊਂਡੇਸ਼ਨ ਤੇ ਸਿਵਲ ਹਸਪੀਟਲ ਵੱਲੋਂ ਜੁਆਇੰਟਲੀ ਪੇਸ਼ੈਂਟਸ ਨੂੰ ਫ੍ਰੀ ਪ੍ਰੋਵਾਈਡ ਕੀਤਾ ਜਾਵੇਗਾ। ਔਰ ਇਹ ਪੰਜਾਬ ਦੇ ਇਸ ਬੈਕਵਰਡ ਏਰੀਆ ਲਈ ਬੜਾ ਅੱਛਾ ਉਪਰਾਲਾ ਹੈ ਹੰਸ ਫਾਊਂਡੇਸ਼ਨ ਦਾ ਕਿ ਲੋਕਾਂ ਨੂੰ ਚੰਗੀਆਂ ਸਿਹਤ ਸੇਵਾਵਾਂ ਡਾਇਲਸਿਸ ਦੇ ਸੰਬੰਧ 'ਚ 15 ਦਿਨਾਂ ਵਿੱਚ ਮਿਲਣੀਆਂ ਲਗਭਗ ਸ਼ੁਰੂ ਹੋ ਜਾਣਗੀਆਂ। ਤਾਂ ਅਸੀਂ ਹੰਸ ਫਾਊਂਡੇਸ਼ਨ ਦੇ ਵੀ ਧੰਨਵਾਦੀ ਹਾਂ ਔਰ ਫਾਜ਼ਿਲਕਾ ਦੇ ਐਮਐਲਏ ਸਾਹਿਬ ਦੇ ਧੰਨਵਾਦੀ ਹਾਂ, ਜਿਨ੍ਹਾਂ ਦੇ ਉਪਰਾਲੇ ਸਦਕਾ ਇੱਥੇ ਇਹ ਸ਼ੁਰੂ ਹੋ ਰਿਹਾ ਹੈ। ਔਰ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਡਾਕਟਰ ਸ਼ੀਨੂ ਦੁੱਗਲ ਜੀ, ਜੋ ਲਗਾਤਾਰ ਚੰਗੀਆਂ ਸਿਹਤ ਸੇਵਾਵਾਂ ਦੇਣ ਲਈ ਤਤਪਰ ਰਹਿੰਦੇ ਆ, ਉਹਨਾਂ ਦੀ ਵੀ ਇਹ ਖਾਸ ਸੀਗੀ ਵੀ ਇੱਥੇ ਜਲਦੀ ਸੇਵਾਵਾਂ ਸ਼ੁਰੂ ਹੋਣ ਔਰ ਅਸੀਂ ਉਹਨਾਂ ਤੋਂ ਜਲਦੀ ਇਹ ਸੇਵਾਵਾਂ ਇੱਥੇ ਸ਼ੁਰੂ ਕਰਵਾਵਾਂਗੇ। ਧੰਨਵਾਦ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।